ਫਿਰੌਤੀ ਨਾ ਦੇਣ ਤੇ ਦਿਨ ਦਿਹਾੜੇ ਆੜ੍ਹਤੀ ਦਾ ਗੋਲੀਆਂ ਮਾਰ ਕੇ ਕਤਲ, ਮੋਟਰਸਾਈਕਲ ਤੇ ਸਵਾਰ ਅਣਪਛਾਤੇ ਨੌਜਵਾਨ ਨੇ ਦਿੱਤਾ ਵਾਰਦਾਤ ਨੂੰ ਅੰਜਾਮ, ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਹੋਈ ਕੈਦ। ਪੰਜਾਬ ਦੇ ਵਿੱਚ ਫਿਰੌਤੀ ਮੰਗਣ ਦੀਆਂ ਵਾਰਦਾਤਾਂ ਤੇ ਗੁੰਡਾਗਰਦੀ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਇਸ ਤਰ੍ਹਾਂ ਦਾ ਹੀ ਇੱਕ ਮਾਮਲਾ ਵਿਧਾਨ ਸਭਾ ਹਲਕਾ ਪੱਟੀ ਦੇ ਅਧੀਨ ਆਉਂਦੇ ਪਿੰਡ ਦੁਬਲੀ ਵਿਖੇ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਆਪਣੀ ਦੁਕਾਨ ਦੇ ਵਿੱਚ ਬੈਠੇ ਆੜ੍ਹਤੀ ਦਾ ਮੋਟਰਸਾਈਕਲ ਤੇ ਆਏ ਅਣਪਛਾਤੇ ਨੌਜਵਾਨ ਦੇ ਵੱਲੋਂ ਬੇਖੌਫ ਹੋ ਕੇ ਦੁਕਾਨ ਦੇ ਵਿੱਚ ਸ਼ਰੇਆਮ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ, ਜਿੱਥੇ ਕਿ ਮ੍ਰਿਤਕ ਦੀ ਪਹਿਚਾਣ ਜਸਵੰਤ ਸਿੰਘ ਬਿੱਟੂ ਆੜ੍ਹਤੀ ਦੇ ਰੂਪ ਵਿੱਚ ਹੋਈ ਹੈ, ਜਿੱਥੇ ਕਿ ਉਹ ਆਪਣੀ ਦੁਕਾਨ ਦੇ ਵਿੱਚ ਬੈਠਾ ਹੋਇਆ ਸੀ ਤਾਂ ਇੱਕ ਅਣਪਛਾਤਾ ਨੌਜਵਾਨ ਮੋਟਰਸਾਈਕਲ ਤੇ ਸਵਾਰ ਹੋ ਕੇ ਦੁਕਾਨ ਦੇ ਵਿੱਚ ਦਾਖਲ ਹੁੰਦਾ ਹੈ ਤੇ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਮੋਟਰਸਾਈਕਲ ਤੇ ਹੀ ਫਰਾਰ ਹੋ ਜਾਂਦਾ ਹੈ, ਜਿੱਥੇ ਕਿ ਸਾਰੀ ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਜਸਵੰਤ ਸਿੰਘ ਪਾਸੋਂ ਫਿਰੌਤੀ ਦੀ ਮੰਗ ਕੀਤੀ ਗਈ ਸੀ। ਜੇਕਰ ਸਰਕਾਰ ਨੇ ਨਸ਼ੇ ਦੇ ਵੱਲ ਧਿਆਨ ਦਿੱਤਾ ਹੈ ਤਾਂ ਇਸ ਵੱਲ ਵੀ ਧਿਆਨ ਦਿੱਤਾ ਜਾਵੇ, ਕਿਉਂਕਿ ਫਿਰੌਤੀ ਨਾ ਦੇਣ ਤੇ ਵਿਅਕਤੀ ਦੀ ਜਾਨ ਲੈਣਾ ਇਹ ਤਾਂ ਆਮ ਹੀ ਗੱਲ ਹੋ ਗਈ ਹੈ। ਸੋ ਲੋੜ ਹੈ ਇਸ ਵੱਲ ਧਿਆਨ ਦੇਣ ਦੀ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਕੀ ਨਾਂ ਜੀ ਭਾਈ ਆਪਣਾ?
ਆਪਣਾ ਨਾਮ ਬਲਜਿੰਦਰ ਸਿੰਘ ਜੀ।
ਕਿਹੜਾ ਪਿੰਡ ਆ?
ਪਿੰਡ ਦੁੱਬਲੀ ਜੀ।
ਕੀ ਮਸਲਾ ਆ ਆੜਾ ਗੋਲੀਆਂ ਚੱਲੀਆਂ ਤੇ?
ਪਤਾ ਨਹੀਂ ਮਸਲਾ ਕੀ, ਇਦਾਂ ਮੁੰਡੇ ਫਿਰਦੇ ਸੀ ਇਹਦੇ ਮਗਰ ਮਗਰ, ਐਸੇ ਮੰਗਦੇ ਸੀ।
ਅੱਛਾ।
ਕਦੀ ਕਦੇ ਮਾਤਰ ਵਿਚਾਰਾ ਬੰਦਾ, ਚਲੋ ਬੰਦਾ ਸ਼ਰੀਫ ਸੀ, ਸਾਰੇ ਪਿੰਡ ਦਾ ਸਾਂਝਾ ਸੀ ਇਹ। ਕਦੀ ਕਿਸੇ ਨੂੰ ਇਹਨੇ ਕੋਈ ਗਰੀਬ ਆ ਗਿਆ, ਗੁਰਬਾ ਆ ਗਿਆ, ਕੋਈ ਲੈਣੇ ਵਾਲਾ, ਕੋਈ ਦੇਣ ਵਾਲਾ, ਕੋਈ ਉਦਾਂ ਫ੍ਰੀ ਵੀ ਆ ਕੇ ਮੰਗੇ ਤੇ ਕਿਸੇ ਨੂੰ ਮੋੜਦਾ ਨਹੀਂ ਸੀ। ਬਹੁਤ ਜ਼ਿਆਦਾ ਬੰਦਾ ਨੇਕ ਸੀਗਾ ਤੇ ਬਹੁਤ ਧੱਕਾ ਆ। ਵਿਚਾਰਾ ਬੈਠਾ ਸੀ ਦੁਕਾਨ 'ਚ, ਹਿਸਾਬ ਕਰਨ ਦੇ ਆਏ ਆ ਦੋ ਜਣੇ ਤੇ ਉਹ ਇੱਕ ਮੋਟਰਸਾਈਕਲ ਤੇ ਤੇ ਇੱਕ ਥੱਲੇ ਉਤਰਿਆ ਤੇ ਉਹਨੇ ਮਾਰੀਆਂ ਗੋਲੀਆਂ, ਇੱਕ ਮਾਰ ਕੇ ਗਾਂਹ ਗਏ ਨੇ।
ਇਹ ਜਿਹੜਾ ਜਿਹਦੀ ਮੌਤ ਹੋਈ ਹੈ, ਇਹਦਾ ਕੀ ਨਾਂ ਕੀ ਇਹਨਾਂ ਦਾ?
ਇਹਦੇ ਨਾਲ ਉਤਰਾਂ ਦੇ ਬਿੱਟੂ ਬਿੱਟੂ ਆਂਦੇ, ਉਤਰਾਂ ਸਿੱਧੇ ਨਾਂ ਦਾ ਪਤਾ ਨਹੀਂ ਕੀ ਆ, ਬਿੱਟੂ ਬਿੱਟੂ ਸਿੰਘ।
ਕਿੰਨੀ ਕੁ ਉਮਰ ਕਿੰਨੀ ਕੁ ਉਹਦੀ?
ਉਮਰ ਹੋਊਗੀ ਤੀਹ ਪੈਂਤੀ ਸਾਲ ਦੀ ਉਮਰ, ਚਾਲੀ ਦੀ ਹੋਊਗੀ ਇਹਦੀ, ਚਾਲੀ ਕੁ ਸਾਲ ਦੀ ਉਮਰ ਹੋਊਗੀ।
ਇਹ ਕੀ ਮਸਲਾ ਕੋਈ ਫਰੌਤੀ ਫਰੂਤੀ ਦਾ?
ਹਾਂ, ਫਰੌਤੀ ਮੰਗਦੇ ਸੀ ਇਹ ਤੋਂ ਵੀ ਵਿਚਾਰੇ।
ਕੋਈ ਪਤਾ ਲੱਗਾ ਕੌਣ ਮੰਗਦਾ?
ਨਹੀਂ ਪਤਾ, ਨਹੀਂ ਇੰਨਾ ਨਹੀਂ ਪਤਾ ਵੀ ਕੌਣ ਮੰਗਦਾ ਸੀ, ਕੌਣ ਨਹੀਂ ਮੰਗਦਾ। ਇਹਨਾਂ ਵੀ ਚਲੋ ਆਪਦਾ ਬੰਦੋਬਸਤ ਕਰੀ ਫਿਰਦੇ ਸੀ, ਪਰ ਹੁਣ ਆਏ ਦੋ ਜਣੇ ਤੇ ਬੈਠਾ।
ਇੱਕ ਨਾਮਲੂਮ ਵਿਅਕਤੀ ਇੱਥੇ ਆਇਆ ਜੀ ਮੋਟਰਸਾਈਕਲ ਤੇ ਸਵਾਰ ਹੋ ਕੇ ਤੇ ਉਹਨੇ ਆ ਕੇ, ਜਸਵੰਤ ਸਿੰਘ ਹੀ ਇੱਥੇ ਆੜ੍ਹਤ ਦਾ ਕੰਮ ਕਰਦੇ ਸੀ ਦੁੱਬਲੀ ਦੇ, ਇਹਨਾਂ ਦੀ ਇੱਥੇ ਵੀ ਆ ਤੇ ਕੋਟ ਬੁੱਢੇ ਵੀ ਆੜ੍ਹਤ ਆ, ਦੁੱਬਲੀ ਪਿੰਡ ਵੀ ਆੜ੍ਹਤ ਆ। ਉਹ ਨਾਮਲੂਮ ਬੰਦਾ ਜਿਹੜਾ, ਉਹਨੇ ਮੂੰਹ ਬੰਨਿਆ ਹੋਇਆ ਹੈ, ਉਹਨੇ ਆ ਕੇ ਇਹਨਾਂ ਦੇ ਗੋਲੀਆਂ ਮਾਰੀਆਂ।
ਕੀ ਮਾਮਲਾ ਲੱਗਦਾ ਸਰ? ਕੋਈ ਫਰੌਤੀ ਦਾ ਮਾਮਲਾ ਹੈਗਾ ਕੁਝ?
ਉਹ ਅਜੇ ਇਨਵੈਸਟੀਗੇਸ਼ਨ ਕਰ ਰਹੇ ਆ, ਜੋ ਵੀ ਸਾਹਮਣੇ ਗੱਲ ਆਊਗੀ। ਫਿਲਹਾਲ ਤੇ ਸਾਡੇ ਪਹਿਲਾਂ ਕੋਈ ਇਹਦੇ ਬਾਰੇ ਇਨਫੋਰਮੇਸ਼ਨ ਨਹੀਂ ਸੀਗੀ। ਕੋਈ ਸੈਪਰੇਟ ਕੋਈ ਪਾਰਟ ਨਿਕਲਿਆ ਤੇ ਉਹਦੇ ਬਾਰੇ।
ਕਿੰਨੇ ਸਰ ਫਾਇਰ ਹੋਏ ਜੀ? ਕਿੰਨੇ ਫਾਇਰ ਹੋਏ ਜੀ?
ਖੈਰ ਹੁਣ ਵੈਰੀਫਾਈ ਕਰ ਰਹੇ ਆ ਵੀ ਕਿੰਨੇ ਹੋਏ ਆ।
ਜੀ।
ਬਾਕੀ ਉੱਥੋਂ ਖੋਲ ਪਿਆ।
ਵੀ ਦੁਸ਼ਮਣੀ ਲੱਗਦੀ ਸਰ ਕੋਈ ਕੀ ਕੀ ਰੰਜਿਸ਼ ਲੱਗਦੀ ਕੋਈ ਦੁਸ਼ਮਣੀ ਰੰਜਿਸ਼?
ਇਹ ਹੁਣ ਅਮ, ਜੋ ਪਰਿਵਾਰ ਸਟੇਟਮੈਂਟ ਦਊਗਾ, ਉਹਦੇ ਹਿਸਾਬ ਨਾਲ ਜੋ ਵੀ ਆਪਣੀ
ਅਗਲੀ ਕਾਰਵਾਈ ਸਰ ਕੀ?
ਕੀ ਅਮਲ ਚ ਲਿਆਂਦੀ ਜਾ ਰਹੀ ਹੈ?
ਕਾਰਵਾਈ ਪਰਚਾ ਦਰਜ ਕਰ ਰਹੇ ਹਾਂ ਜੀ, ਇਨਵੈਸਟੀਗੇਸ਼ਨ ਕਰਾਂਗੇ, ਜੋ ਵੀ ਸਾਹਮਣੇ ਗੱਲ ਆਊਗੀ ਉਦੋਂ ਬਾਅਦ ਤੁਹਾਨੂੰ ਫਿਰ ਦੱਸਾਂਗੇ।
ਇਹ ਸਾਰੇ ਇੱਕ ਜਣੇ ਦੀ ਗੋਲੀ ਵੱਜੀ ਹੈ ਕਿ ਹੋਰ ਵੀ ਕੋਈ?
ਇੱਕ ਬੰਦੇ ਦੇ ਵੱਜੀ ਜੀ ਇੱਕ।
ਸਰ, ਕੋਈ ਫਰੋਤੀ ਫਰੂਤੀ ਦਾ ਮਸਲਾ ਕੋਈ?
ਇਹਨਾਂ ਨੇ ਪਹਿਲਾਂ ਤੇ ਸਾਨੂੰ ਤਾਂ ਇਹਦੇ ਬਾਰੇ ਕੋਈ ਹਜੇ ਜਾਣਕਾਰੀ ਨਹੀਂ ਦਿੱਤੀ। ਜੇ ਕੋਈ ਹੋਊਗੀ ਇਹਨਾਂ ਦੀ ਸੈਪਰੇਟ ਇਹਨਾਂ ਨੂੰ ਆਈ ਹੋਊਗੀ ਤੇ ਉਹ ਵੀ ਤਫਤੀਸ਼ ਚ ਆਊਗਾ ਤੇ ਉਹਦੇ ਬਾਰੇ ਵੀ ਇਨਵੈਸਟੀਗੇਸ਼ਨ ਕੀਤੀ ਜਾਊਗੀ। ਡੀਪਲੀ ਇਨਵੈਸਟੀਗੇਸ਼ਨ ਕਰਾਂਗੇ, ਜੋ ਵੀ ਸਾਹਮਣੇ ਆਇਆ ਤੁਹਾਨੂੰ ਸਾਰੀ ਜਾਣਕਾਰੀ ਦਵਾਂਗੇ।